ਇਹ ਤੁਹਾਡੇ ਸਾਹਮਣੇ ਤਸਵੀਰਾਂ ਨੇ ਜੀ ਖੰਨਾ ਦੀਆਂ, ਜਿੱਥੇ ਲੋਕ ਸਭਾ ਹਲਕਾ fatehgarh Sahib ਤੋਂ ਕਾਂਗਰਸ ਦੇ ਉਮੀਦਵਾਰ ਡਾਕਟਰ Amar Singh ਨੇ ਆਪਣਾ ਦਫ਼ਤਰ ਤਾਂ ਖੋਲ੍ਹ ਲਿਆ, ਪਰ ਇਸ ਦੌਰਾਨ ਉਹ ਕਾਇਦੇ ਨਿਯਮਾਂ ਦੀ ਪਾਲਣਾ ਕਰਨਾ ਸ਼ਾਇਦ ਭੁੱਲ ਗਏ, ਜਿੱਥੇ ਚੋਣ ਜਾਬਤੇ ਦੀਆਂ ਧੱਜੀਆਂ ਉਡਾ ਦਿੱਤੀਆਂ। ਜੀ ਹਾਂ, ਨੇਤਾ ਜੀ ਨੇ ਤਾਂ ਦਫ਼ਤਰ ਖੋਲ੍ਹਣ ਦੀਆਂ ਤਿਆਰੀਆਂ ਕਰਦੇ ਕਰਦੇ ਸ਼ਹੀਦਾਂ ਤੱਕ ਦਾ ਅਪਮਾਨ ਕਰ ਦਿੱਤਾ। ਗੋਆ ਦੇ ਮਹਾਨ ਸ਼ਹੀਦ ਕਰਨੈਲ ਸਿੰਘ ਦੇ ਨਾਂ ਤੇ ਬਣੇ ਮਾਰਗ ਦਾ ਬੋਰਡ ਵੀ ਉਖਾੜ ਕੇ ਸੁੱਟ ਦਿੱਤਾ ਗਿਆ ਹੈ, ਜਿਵੇਂ ਕਿ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ। ਉੱਥੇ ਸਰਕਾਰੀ ਮਸ਼ੀਨਰੀ ਦੀ ਵੀ ਧੜੱਲੇ ਨਾਲ ਵਰਤੋਂ ਕੀਤੀ ਗਈ। ਤੇ ਜਦੋਂ ਇਸ ਸਭ ਬਾਰੇ ਕਾਂਗਰਸ ਉਮੀਦਵਾਰ ਨੂੰ ਪੁੱਛਿਆ ਗਿਆ ਤਾਂ IAS ਅਧਿਕਾਰੀ ਰਹੇ ਨੇਤਾ ਜੀ ਬੜੇ ਮਾਸੂਮ ਬਣ ਕੇ ਬੋਲੇ ਕਿ ਉਹਨਾਂ ਨੂੰ ਇਸ ਦੇ ਬਾਰੇ ਕੁਝ ਪਤਾ ਹੀ ਨਹੀਂ ਸੀ, ਜਦਕਿ ਦਫ਼ਤਰ ਦੇ ਉਦਘਾਟਨ ਸਮਾਰੋਹ ਦਾ ਟੈਂਟ ਵੀ GT road ਤੇ ਲਗਾਇਆ ਹੋਇਆ ਸੀ।
ਦੇਖੋ, ਅੱਜ ਤਾਂ ਮੈਂ ਆਪਣਾ ਜਿਹੜਾ ਮੁੱਖ ਚੋਣ ਦਫ਼ਤਰ ਆ ਉਹ ਖੰਨਾ 'ਚ ਤੁਸੀਂ ਦੇਖ ਰਹੇ ਹੋ, ਇੱਥੇ ਮੈਂ ਉਹਦਾ ਉਦਘਾਟਨ ਕੀਤਾ। ਸਾਰੇ MLA ਸਾਹਿਬਾਨ, ਸਭ ਲੋਕ, ਮੇਰੇ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ, ਸਾਰੇ ਸੀਨੀਅਰ ਲੀਡਰ ਕਾਂਗਰਸ ਦੇ ਨਾਲ ਸੀ। ਹੁਣ ਤਾਂ ਸਾਡਾ ਪ੍ਰੋਗਰਾਮ ਰਹੂਗਾ ਕਿ ਅਸੀਂ ਪਿੰਡ-ਪਿੰਡ ਬੂਥ ਤੇ ਪਹੁੰਚੀਏ, ਲੋਕਾਂ ਨੂੰ ਦੱਸੀਏ ਕਿ ਮੋਦੀ ਜੀ ਦੇ ਕੀ ਝੂਠ ਨੇ ਔਰ ਕਾਂਗਰਸ ਕੀ ਵਾਅਦੇ ਕਰ ਰਹੀ ਹੈ, Punjab ਗਵਰਨਮੈਂਟ ਨੇ ਕੀ ਕੀਤਾ ਔਰ ਅਗਲੇ 3 ਸਾਲ 'ਚ ਕੀ ਕਰਨਾ। ਔਰ ਜਿਸ ਤਰ੍ਹਾਂ ਦਾ ਦੇਖੋ ਮਾਹੌਲ ਤੋਂ ਪਤਾ ਲੱਗਦਾ ਰਹਿੰਦਾ। ਮੈਂ ਕੱਲ ਪਾਇਲ ਹਲਕੇ ਦੇ 25 ਪਿੰਡਾਂ 'ਚ ਸੀ, ਪਰਸੋਂ ਮੈਂ ਘੱਟੋ ਘੱਟ 18-20 ਪਿੰਡਾਂ 'ਚ ਬੱਸੀ ਪਠਾਣਾ ਦੇ ਗਿਆ। ਇੰਨਾ ਜ਼ਿਆਦਾ ਜੋਸ਼ ਹੈ ਲੋਕਾਂ 'ਚ, ਲੋਕ ਕਹਿੰਦੇ ਮੋਦੀ ਨੂੰ ਅਸੀਂ ਚੱਕ ਕੇ ਬਾਹਰ ਸਿੱਟ ਦੇਣਾ ਹੈਗਾ ਔਰ ਕਾਂਗਰਸ ਦੀ ਕੇਂਦਰ ਸਰਕਾਰ ਬਣੂਗੀ ਔਰ ਮੈਂ ਇਹ ਜਿਹੜੀ ਸੀਟ ਆ ਇਹ ਲੱਖ 2 ਲੱਖ ਦੀ ਲੀਡ ਤੇ ਜਿੱਤੂਗਾ।
ਦਫ਼ਤਰ ਦੇ ਮੂਹਰੇ ਕੀ ਕਹਿੰਦਾ ਫੁੱਟਪਾਥ ਦੀ ਤੋੜ ਕੇ ਜਾਣੀ ਕਿ ਧੱਜੀਆਂ ਉਡਾਈਆਂ ਜਾ ਰਹੀਆਂ, ਕਾਨੂੰਨ ਜਾਣੀ ਕਿ ਨਾਕ ਤੇ ਰੱਖ ਕੇ ਜਾਣੀ ਕਿ ਇਹ ਕੰਮ ਕੀਤਾ ਜਾ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਅਖਬਾਰਾਂ 'ਚ ਖਬਰਾਂ ਵੀ ਲੱਗੀਆਂ ਨੇ।
ਅੱਛਾ, ਮੈਂ ਦੇਖਿਆ ਨਹੀਂ, ਕੋਈ ਗੱਲ ਨਹੀਂ, ਜੇ ਇਹੋ ਜਿਹੀ ਕੋਈ ਗਲਤੀ ਹੋਈ ਉਹਨੂੰ ਸੁਧਾਰ ਦਿਆਂਗੇ।
ਖੈਰ ਜਨਾਬ, ਜਦੋਂ ਬੰਦੇ ਦੇ ਸਿਰ ਸੱਤਾ ਦਾ ਨਸ਼ਾ ਚੜਿਆ ਹੁੰਦਾ ਹੈ ਤਾਂ ਅਜਿਹੇ 'ਚ ਉਸ ਨੂੰ ਨਿਯਮ ਵਗੈਰਾ ਤਾਂ ਘੱਟ ਹੀ ਸੁੱਝਦੇ ਨੇ, ਪਰ ਇੰਨੀ ਗੱਲ ਜ਼ਰੂਰ ਹੈ ਕਿ ਜਨਤਾ ਲਈ ਕੰਮ ਕਰਨ ਦੇ ਵਾਅਦੇ ਕਰਨ ਵਾਲੇ IAS ਅਧਿਕਾਰੀ ਰਹੇ ਨੇਤਾ ਜੀ ਨੂੰ ਜਨਤਾ ਦੀਆਂ ਸਹੂਲਤਾਂ ਦਾ ਘੱਟੋ ਘੱਟ ਖਿਆਲ ਰੱਖਣਾ ਚਾਹੀਦਾ ਸੀ। ਇਹ ਸੋਚਣ ਵਾਲੀ ਗੱਲ ਹੈ। ਖੰਨਾ ਤੋਂ ਰਵਿੰਦਰ ਸਿੰਘ ਢਿੱਲੋਂ ਦੀ ਰਿਪੋਰਟ, Daily Post Punjabi.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ 18 ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ 92563 92563 ਤੇ।